ਪਿਆਰ ਮੇਰੇ ਨੂੰ ਜੋ ਰਹੇ ਅਣਗੋਲਦੇ, ਮੂੰਹ ਆਈ ਗੱਲ ਜੋ ਰਹੇ ਬੋਲਦੇ। ਹੁਣ ਪਛਤਾਉਂਦੇ ਮੈਨੂੰ ਯਾਦ ਕਰਕੇ, ਤਾਂ ਹੀ ਰੋਂਦੇ ਹੁਣ ਅੱਖਾਂ ਭਰ ਕੇ, ਤਾਂ ਹੀ ਰੋਂਦੇ ਹੁਣ ਅੱਖਾਂ ਭਰ ਕੇ। ਗਵਾ ਬੈਠੇ ਯਾਰ ਗੁਲਾਬ ਵਰਗਾ, ਲੱਭੇ ਨਾ ਨਜ਼ਾਰਾ ਪੰਜਾਬ ਵਰਗਾ, ਲੱਭੇ ਨਾ ਨਜ਼ਾਰਾ ਪੰਜਾਬ ਵਰਗਾ। ਰਹਿਣਾ ਪੈਂਦਾ ਇੱਥੇ ਡਰ ਡਰ ਕੇ, ਹੁਣ ਪਛਤਾਉਂਦੇ ਉਹ ਯਾਦ ਕਰਕੇ, ਹੁਣ ਪਛਤਾਉਂਦੇ ਉਹ ਯਾਦ ਕਰਕੇ। ਸਾਦਗੀ ਉਸ ਦੀ ਮੇਰੇ ਮਨ ਭਾਈ ਸੀ, ਸਾਦਗੀ ਉਸ ਦੀ ਮੇਰੇ ਮਨ ਭਾਈ ਸੀ। ਬੁਲਾਵੇ ਮੈਨੂੰ ਉਹੀ ਬਸ ਇਹੋ ਹੀ ਲੜਾਈ ਸੀ, ਬੁਲਾਵੇ ਮੈਨੂੰ ਉਹੀ ਬਸ ਇਹੋ ਹੀ ਲੜਾਈ ਸੀ। ਮਰ ਗਏ ਦੋਵੇਂ, ਮਰ ਗਏ ਦੋਵੇਂ ਤਾਣੇ ਲੋਕਾਂ ਦੇ ਜਰ ਕੇ, ਹੁਣ ਪਛਤਾਉਂਦੇ ਮੈਨੂੰ ਯਾਦ ਕਰਕੇ, ਹੁਣ ਪਛਤਾਉਂਦੇ ਮੈਨੂੰ ਯਾਦ ਕਰਕੇ। ਕਹਿੰਦੇ ਗਲੀ ਛੱਡੀ ਨਾ, ਨਾ ਛੱਡਿਆ ਮੋੜ ਕੋਈ, ਇੱਕ ਘਾਟ ਹੈ ਉਸ ਦੀ ਹੋਰ ਨਾ ਥੋੜ ਕੋਈ। ਕਹਿੰਦੇ ਗਲੀ ਛੱਡੀ ਨਾ, ਨਾ ਛੱਡਿਆ ਮੋੜ ਕੋਈ, ਇੱਕ ਘਾਟ ਹੈ ਉਸ ਦੀ ਹੋਰ ਨਾ ਥੋੜ ਕੋਈ। ਤੰਗ ਆਏ ਸੰਗਰੂਰ ਵੀ, ਤੰਗ ਆਏ ਸੰਗਰੂਰ ਵੀ ਅਸ਼ਕੀ ਨਦੀ ਤਰ ਕੇ, ਹੁਣ ਪਛਤਾਉਂਦੇ ਯਾਦ ਕਰਕੇ, ਹੁਣ ਪਛਤਾਉਂਦੇ ਨੇ ਯਾਦ ਕਰਕੇ। ਪਿਆਰ ਮੇਰੇ ਨੂੰ ਜੋ ਰਹੇ ਅਣਗੋਲਦੇ, ਪਿਆਰ ਮੇਰੇ ਨੂੰ ਜੋ ਰਹੇ ਅਣਗੋਲਦੇ, ਮੂੰਹ ਆਈ ਗੱਲ ਜੋ ਰਹੇ ਬੋਲਦੇ। ਹੁਣ ਪਛਤਾਉਂਦੇ ਮੈਨੂੰ ਯਾਦ ਕਰ ਕਰਕੇ, ਤਾਂ ਹੀ ਰੋਂਦੇ ਨੇ ਹੁਣ ਅੱਖਾਂ ਭਰ ਭਰ ਕੇ, ਤਾਂ ਹੀ ਰੋਂਦੇ ਨੇ ਹੁਣ ਅੱਖਾਂ ਭਰ ਭਰ ਕੇ।
ਪਿਆਰ ਮੇਰੇ ਨੂੰ ਜੋ ਰਹੇ ਅਣਗੋਲਦੇ, ਪਿਆਰ ਮੇਰੇ ਨੂੰ ਜੋ ਰਹੇ ਅਣਗੋਲਦੇ, ਮੂੰਹ ਆਈ ਗੱਲ ਜੋ ਰਹੇ ਬੋਲਦੇ। ਹੁਣ ਪਛਤਾਉਂਦੇ ਮੈਨੂੰ ਯਾਦ ਕਰ ਕਰਕੇ, ਹੁਣ ਪਛਤਾਉਂਦੇ ਮੈਨੂੰ ਯਾਦ ਕਰ ਕਰਕੇ, ਤਾਂ ਹੀ ਰੋਂਦੇ ਨੇ ਹੁਣ ਅੱਖਾਂ ਭਰ ਭਰ ਕੇ, ਤਾਂ ਹੀ ਰੋਂਦੇ ਨੇ ਹੁਣ ਅੱਖਾਂ ਭਰ ਭਰ ਕੇ।